ਆਪਾਂ ਨਾ ਬਟੇਰੇ ਚੈੱਕ ਕਰਾਉਣੇ ਆ ਇਹਨਾਂ ਦੇ।
ਇੱਧਰ ਬਟੇਰੇ ਹੈਗੇ।
ਬਾਬੇ ਆਹ ਦੇਖੋ, ਇਹਨਾਂ ਨੇ ਸੈਟਅਪ ਲਾਇਆ। ਇੱਥੇ ਲਾਈਟ ਨਹੀਂ ਹੈਗੀ ਯਾਰ,
ਨਹੀਂ, ਫਲੈਸ਼ ਦਾ ਚਾਨਣ ਕਰ ਦੇਣਾ ਹੈਗਾ।
ਫਲੈਸ਼ ਲਾਈ ਯਾਰ। ਤੇ ਤੁਹਾਨੂੰ ਆਪਾਂ ਨਾ ਸਮਾਰ ਕੇ ਬਟੇਰੇ ਦਿਖਾਉਣੇ। ਇਹਨਾਂ ਨੇ ਨਾ ਬਟੇਰੇ ਲੈ ਕੇ ਆਇਆ, ਛੋਟੇ ਆ ਹਜੇ। ਤੇ ਆਹ ਦੇਖ ਲਓ ਬਟੇਰੇ ਆ ਬੈਠੇ ਆ, ਕਿੰਨੇ ਸੋਹਣੇ ਲੱਗਦੇ ਹਨਾ।
ਪੰਜ ਬਟੇਰੇ ਆ।
ਪੰਜ ਲੈਂਦੇ ਇਹਨਾਂ ਨੇ। ਬਟੇਰੇ ਬਹੁਤ ਸੋਹਣੇ ਯਾਰ ਇਹਨਾਂ ਦੇ। ਆਹ ਕਰੋ,
ਇੱਕ ਨਰ।
ਇਹ ਉਹੀ ਹੈਗਾ ਜਿਹੜਾ ਹੈਗਾ ਨੂੰ ਯਾਰ, ਲੜਾ ਕਿਸੇ ਨਾਲ ਨਹੀਂ।
ਵਜਨ ਤਾਂ ਬਹੁਤ ਹਨਾ ਯਾਰ ਇਹ।
ਫਿਰ ਠੋਸ ਵਜਨ ਹੁੰਦਾ ਨਾ ਇਹ ਥੋੜਾ ਜਿਹਾ, ਹੱਡ ਭਾਰਾ ਹੁੰਦਾ।
ਹੱਡ ਭਾਰਾ ਹੁੰਦਾ।
ਤੇ ਲੱਤਾਂ ਦੇਖ।
ਆਹੋ ਲੱਤਾਂ ਦਿਖਾ ਦੀ ਆਪਾਂ ਇਹਦੇ ਉਹਦਾ। ਜੱਟ ਪੂਰਾ ਕਾਇਮ ਹੈ। Hello guys, welcome back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਅੱਜ ਬਾਬੇ ਆਪਾਂ ਆਏ ਆਪਾਂ ਮਿੱਤਰ ਦੇ ਘਰ ਤੇ ਤੁਹਾਨੂੰ ਨਾ ਅਸੀਲ ਦਿਖਾਉਣੇ ਆ, ਨਵਾਂ ਅਸੀਲ ਲੈ ਕੇ ਆਇਆ, ਠੀਕ ਹੈ। ਤੇ ਅੱਜ ਤੁਹਾਨੂੰ ਅਸੀਲ ਦਿਖਾਈਏ। ਆਹ ਬਾਬੇ ਆਹ ਦੇਖੋ ਯਾਰ, ਆਹ ਮੁਰਗਾ ਲਿਆਂਦਾ, ਫੜੀ ਹੋਏ ਜੱਗੇ ਮਾੜਾ ਜਿਹਾ। ਆਹ ਦੇਖੋ ਅਸੀਲ।
ਜੱਗਾ ਜਮਾਈ ਸਾਹਮਣੇ ਨਾਲ ਰਹੇ ਲੱਗ ਗਿਆ ਹੋ ਜੀ
ਓਏ ਆਹ ਦੇਖੋ, ਓਏ ਰੀ ਅੱਖ ਨਹੀਂ ਹੈਗੀ ਓਏ। ਹੈਂ ਹਰਜੀਤ, ਅੱਖ ਬਿਨਾਂ ਅੱਖ ਵਾਲਾ ਲਿਆਂਦਾ ਓਏ। ਹੁਣ ਕਾ ਮੂੰਹ ਲੁਕਾਉਣਾ ਬਈ। ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਬਾਹਲੀ ਤਕੜਾ ਮੁਰਗਾ ਲਿਆਂਦਾ ਉਹਦਾ ਬਈ, ਕਿੰਨੀਆਂ ਬਾਜ਼ੀਆਂ ਬਈ, 7 ਬਈ 8 ਬਾਜ਼ੀਆਂ ਜਿੱਤਿਆ ਹੋਇਆ। ਆਹ ਦੇਖ ਲਓ ਬਈ, ਅੱਖ ਭੰਨੀ ਹੋਈ, ਅੱਖ ਭੰਨੀ ਹੋਈ ਮੁਰਗੇ ਦੀ।
ਬਈ ਲੜਾਈ ਜੀ ਆ, ਅੱਖ ਨਿਕਲ ਗਈ ਯਾਰ।
ਓਏ ਕਾਣੇ ਲੈ ਆਏ ਓਏ, ਹੁਣ ਦੇਖੀ ਲੁਕਦਾ ਫਿਰਦਾ ਲੈ ਵੀਡੀਓ 'ਚ ਹੀ। ਆਹ ਦੇਖ ਲਓ, ਆਹ ਊਂ ਤਾਂ ਸੋਹਣਾ ਗਾ ਮੁਰਗਾ ਅਸੀਲ।
ਮੁਰਗਾ ਸੋਹਣਾ ਹੈ।
ਹਾਂ ਕੰਡੇ ਕੁੰਡੇ ਚੈੱਕ ਕਰ ਲਓ ਬਾਬੇ ਦੇ, ਤਿੱਖੇ ਆ ਪੂਰੇ ਹਨਾ। ਲਾਈਟ ਰੂਟ ਤਾਂ ਦੇਖੋ ਪੂਰੀ ਰੱਖਦੇ ਆ ਮੁੰਡੇ ਸੇਵਾ ਮੁਰਗਿਆਂ ਦੀ। ਤੇ ਆਹ ਕੀ ਆ ਲੱਸੀ?
ਆ ਵੀ ਲੱਸੀ ਪੀਂਦਾ ਮੁਰਗਾ ਯਾਰ।
ਆਹ ਮੁਰਗਾ ਲੱਸੀ ਤੇ ਲਾਇਆ ਹੋਇਆ। ਅੱਛਾ ਯਾਰ, ਹੁਣ ਤਾਂ ਵੈਸੇ ਲੋੜ ਹੀ ਨਹੀਂ ਹੈਗੀ, ਠੰਡ ਹੈ ਯਾਰ।
ਨਹੀਂ ਯਾਰ, ਫਿਰ ਕਿੱਡੀ ਗੱਲ ਆ ਯਾਰ।
ਤੇ ਉਹ ਦੇਖ ਲਓ ਮੁਰਗਾ, ਕੱਦ ਕਾਠ ਥੱਲੇ ਰੱਖੀ ਯਾਰ, ਇਹਦਾ ਕੱਦ ਕਾਠ ਦੇਖੀ ਆਪਾਂ। ਤੇ ਕੱਦ ਕਾਠ ਦਾ ਠੀਕ ਆ ਯਾਰ ਮੁਰਗੇ ਦਾ, ਵਧੀਆ ਹੈਗਾ। ਚੁਟਕੀ ਚੜਕੀ ਤੇ ਨਹੀਂ ਲਾਇਆ ਹੋਇਆ ਯਾਰ ਇਹ।
ਕਈ ਚੁਟਕੀ ਇਹਨੂੰ ਆਪ ਹੀ ਦੇਖੀ ਹੋਈ ਬਹੁਤ।
ਗੱਲ ਤਾਂ ਸਹੀ ਆ, ਚੁਟਕੀ ਦਾ ਕਾਹਦੀ, ਇਹਨੂੰ ਤਾਂ ਆਪ ਹੀ ਦੀ ਜੇ, ਇੰਨੇ ਹੀ ਬਹੁਤ ਆ ਯਾਰ। ਤੇ ਮੁਰਗਾ ਇਹਨਾਂ ਨੇ ਹੋਰ ਯਾਰ ਕਾਣਾ ਮੁਰਗਾ ਲਿਆਂਦਾ ਹੋਵੇ।
ਇੱਕ ਪਾਸੇ ਤਾਂ ਕਾਣਾ ਕਰਿਆ ਪਿਆ ਭੈਣ ਦਾ, ਦਿਸੇ ਹੀ ਨਹੀਂ।
ਮੈਨੂੰ ਨਾ ਫੋਨ ਤੇ ਫੋਨ ਲਈ ਜਾਣ ਇਹ ਤੜਕੇ ਦੇ, ਮੈਂ ਗਿਆ ਸੀ ਕਾਲਜ ਤੇ ਅਸੀਂ ਮੁਰਗਾ ਲਿਆਂਦਾ ਬਈ, ਪਤਾ ਨਹੀਂ ਕਿਹੜਾ ਮੁਰਗਾ ਲਿਆਂਦਾ।
ਦੇਖਿਆ, ਇੱਕ ਪਾਸੇ ਕਾਣਾ,
ਇੱਕ ਪਾਸੇ ਉਹ ਕਾਣਾ, ਇਹਦਾ ਕੋਈ ਵਿੱਚ ਚਕਾਇਆ ਅਗਲੇ ਨੇ। ਤੇ ਆਹ ਦੇਖੋ ਯਾਰ, ਉਹ ਜੱਗੇ ਆਪਾਂ ਆਹ ਮੁਰਗੀ ਲੈ ਕੇ ਆਏ ਸੀ ਓਏ
ਇੱਕ ਪਾਸੇ ਉਹਦਾ ਮਾਲਕ ਦਾ ਵੀ ਨੀ ਪਤਾ ਲੱਗਦਾ ਹੋਣਾ। ਹਾਂ, ਇੱਕ ਆ ਫਿਰਦੀ ਇੱਥੇ, ਇੱਧਰਲੇ ਪਾਸੇ ਇੱਕ ਉਹ ਫਿਰਦੀ ਹੈਗੀ ਮੁਰਗੇ ਲਵੇ,
ਹਨਾ, ਇੱਕ ਉਹ ਫਿਰਦੀ ਆ ਯਾਰ, ਉਹ ਦੇਖੋ ਆਹ ਵਾਲੀ ਦੇਖੋ ਆਹ ਮੁਰਗੀਆਂ। ਓਏ ਹਰਜੀਤ, ਸਾਡੇ ਵਾਲਾ ਮੁਰਗਾ ਕਿੱਥੇ ਆ ਓਏ?
ਉਹ ਉਧਰ ਆ ਯਾਰ।
ਇੱਧਰਲੇ ਪਾਸੇ
ਇੱਧਰ ਲੜਤਾ।
ਆਹ ਫਿਰਦਾ ਆਪਣੇ ਵਾਲਾ।
ਤੇ ਇੱਧਰ ਨਾ ਆਪਾਂ ਇਹਨਾਂ ਨੂੰ ਮੁਰਗਾ ਦੇਦਾ ਸੀ ਆਪਣਾ, ਜਿਹੜਾ ਆਪਾਂ ਸੇਲ ਤੇ ਲਾਇਆ ਹੋਇਆ ਸੀ, ਦੇਸੀ ਬਲੈਕ ਐਸਟਰਲੋਪ। ਮੁਰਗਾ ਕਿਵੇਂ ਆ ਓਏ? ਪਹਿਲਾਂ ਮੁਰਗਾ ਦਾ ਸੱਪ ਨਾਲ ਕਿਵੇਂ ਆ?
ਮੁਰਗਾ ਵਧੀਆ ਬਈ।
ਵਧੀਆ ਹੈਗਾ। ਤੇ ਤੁਹਾਨੂੰ ਮੁਰਗਾ ਦਿਖਾਉਣਾ। ਵਧੀਆ ਜੀਜੂ ਲਾ ਲਿਆ ਇਹਨੇ, ਮੈਂ ਤਾਂ ਅੱਜ ਦੇਖਿਆ। ਆਹ ਦੇਖੋ, ਆਹ ਫਿਰਦਾ ਆਪਣਾ ਦੇਸੀ। ਆਹ ਮੁਰਗੀ, ਇੱਕ ਮੁਰਗੀ ਛੱਡੀ ਹੋਈ ਯਾਰ, ਬਾਹਰੇ ਕੱਢੀਏ ਇਹਨੂੰ ਮਾੜਾ ਜਿਹਾ। ਫੜੀ ਫੜੀ।
ਜੱਗਾ ਜੱਗਾ ਅਸਤਰ। ਤੇ ਆਹ ਲੋ, ਆਹ ਕਿਵੇਂ ਉਹ ਲੜਾਇਆ ਲੁੜਾਇਆ ਸੀ ਇਹਦੇ ਨਾਲ ਹੈ?
ਹੋਰ ਲੜ ਪਿਆ ਬਈ ਯਾਰ ਇਹ ਯਾਰ।
ਤੇ ਆਹ ਕਲੰਗੀ ਕੁਲੰਗੀ ਮਾੜੀ ਉੱਠੀ ਉਹ ਲੱਗੀ ਹੋਈ ਹੈ ਨਾ, ਸੱਟ ਵੱਜੀ ਹੋਈ ਹੈ।
ਲੱਗ ਗਏ ਥੋੜੇ ਮੋਟੇ ਲੜਦੇ ਤਾਂ।
ਤੇ ਊਂ ਵੀ ਇਹਦੇ ਕੰਡੇ, ਇਹਦੇ ਵੀ ਕੰਡੇ ਕੁੰਡੇ ਨਿਕਲਣ ਲੱਗ ਗਏ ਆ, ਦੇਖੋ ਇਹਦੇ ਵੀ ਕੰਡੇ ਨਿਕਲਣ ਲੱਗ ਗਏ, ਠੀਕ ਹੈ। ਤੇ ਮੁਰਗਾ ਤਾਂ ਪੂਰਾ ਸੋਹਣਾ ਯਾਰ ਆਪਣਾ, ਮਾੜਾ ਨਹੀਂ ਹੈਗਾ।
ਇੰਨੀ ਗੱਲਬਾਤ ਹੈ ਨਹੀਂ ਮੁਰਗੇ 'ਚ ਯਾਰ।
ਕਿਹੜੇ ਚ ਨਾ ਬਈ, ਪਹਿਲਾ ਰਿਵਿਊ ਆ ਗਿਆ ਮੁਰਗੇ ਦਾ ਸਾਰਿਆਂ ਨੂੰ।
ਆ ਉਹ ਪਰਲੇ 'ਚ ਯਾਰ। ਪਰਲੇ ਬੰਦਾ ਨਹੀਂ ਹੈਗਾ ਵਧੀਆ ਯਾਰ।
ਆਹ ਦੇਖ ਲਾ, ਮੈਂ ਕਿਹਾ ਲੜਾ ਕੇ ਦੇਖ ਲੈਣਾ ਯਾਰ, ਧਰੀ ਮੜਾ ਜਿਹਾ ਤਰਨਾ ਮੜਾ ਆ, ਮੈਂ ਤਾਂ ਦੇਸੀ ਨੂੰ ਕਹੀ ਜਾਂਦਾ, ਉਹ ਡਰ ਗਿਆ।
ਨਹੀਂ ਯਾਰ। ਬਈ ਯਾਰ ਸਾਡਾ ਮੁਰਗਾ ਯਾਰ ਹੁਣ ਯਾਰ ਐਂ ਦੇ ਯਾਰ ਨਹੀਂ ਯਾਰ।
ਛੱਡੀ ਮੈਂ ਦੇਖ ਲਾਂਗੇ ਮੜਾ,
ਛੱਡੀ ਨਾ, ਛੱਡੀ ਨਾ, ਛੱਡੀ ਨਾ ਓਏ।
ਓਏ ਓਏ ਉਹ ਜਾਂਦਾ।
ਬਾਹਰੇ ਨਾ ਵਗ ਜੇ ਓਏ, ਬਾਹਰੇ ਨਾ ਭੱਜ। ਦੇਖੋ ਜੀ ਅਸਤਰ ਆਪਣੇ ਦੋਵੇਂ
ਤੁਹਾਡਾ ਤਾਂ ਅਸੀਂ ਚੁੱਪਿਆ ਕਰੀ ਜਾਂਦਾ ਓਏ। ਉਹਦੇ ਉਹ ਝਾਕੜ ਆ ਗਈ।
ਰੀਤ ਯਾਰ, ਇਹੋ ਜਿਹਾ ਤੁਹਾਡਾ ਸੀਲਾ ਹੁਣ ਨੂੰ ਤਾਂ ਉਹਦੇ ਉੱਤੇ ਪਿਆ ਹੁੰਦਾ ਯਾਰ,
ਇਹ ਵੀ ਸਿਖਾਇਆ ਹੋਇਆ ਸਾਡਾ ਯਾਰ, ਇਹ ਗਰੀਬਾਂ ਨਾਲ ਲੜਦਾ ਨਹੀਂ ਇਹ।
ਸਿਖਾਇਆ ਨੀ ਨਾ ਇਹ ਨਾ ਚੁੱਪ ਕਰਾਇਆ ਹੋਇਆ ਇਹਨਾਂ ਦਾ ਸੀਲ ਯਾਰ, ਜ਼ਿਆਦਾ ਨੀ ਲੜਦਾ ਲੜਦਾ ਨਹੀਂ ਸੀਲ ਯਾਰ, ਇੰਨਾ ਚਿਰ ਟਿਕਣ ਦਿੰਦਾ ਯਾਰ
ਆਪ ਤੋਂ ਮਾੜੇ ਤੇ ਹਵਾ ਨਹੀਂ ਕਰਦਾ ਯਾਰ ਇਹ। ਇਹ ਆਪ ਤੋਂ ਮਾੜੇ ਲੜਦਾ ਨਹੀਂ ਬਈ ਯਾਰ।
ਉਹ ਖਾ ਤੁਹਾਡੇ ਦੇਖਦੇ ਆ, ਉਹ ਸਾਡੇ ਦੇਖਦੇ ਆ।
ਮੁਰਗਾਂ ਨੂੰ। ਲਿਆ ਫਿਰਦਾ ਕੋਲੇ, ਉਹ ਦੇਖੋ, ਉਹ ਦੇਖੋ,
ਉਹ ਚੱਲ ਨਾ ਬਈ, ਹੈ ਨੀ ਕੰਮ ਦਾ ਉਹਦਾ ਉਹੀ ਲਿਆਏ ਤੁਸੀਂ।
ਆਹ ਦੋਵੇਂ ਇੱਕੋ ਜਿਹੀ ਆ ਬਈ। ਇਹਦਾ ਯਾਰ ਸੀਲ ਹੀ ਨਹੀਂ ਹੈਗਾ ਯਾਰ, ਇਹਦਾ ਦੇਸੀ ਨਾਲੋਂ ਵੀ ਭੈੜਾ ਯਾਰ।
ਹਟ ਜਾ ਮਾੜਾ ਪਹਿਲਾਂ ਵੀਡੀਓ ਬੰਦ ਕਰ ਯਾਰ, ਵੀਡੀਓ ਬੰਦ ਕਰ ਮਾੜਾ, ਤੁਹਾਡੇ ਮੁਰਗੇ ਕੋਲ ਲੈ ਕੇ ਜਾਂਦਾ
ਵੀਡੀਓ ਤਾਂ ਬਈ ਚੱਲੂਗੀ ਯਾਰ, ਵੀਡੀਓ ਬਲੌਗ ਤਾਂ ਬੰਦ ਹੀ ਨਹੀਂ ਹੁੰਦਾ।
ਸਾਡੇ ਕੰਨੀ ਹੋ ਜਾਂਦਾ ਹੈਗਾ, ਇਹ ਸਾਡੇ ਕੰਨੀ ਹੋ ਜਾਂਦਾ ਕੀ ਤੁਹਾਡਾ।
ਉਹ ਦੇਖ ਲਓ ਇਹਦਾ ਸੀਲ, ਤੇ ਬਲੌਗ ਤਾਂ ਯਾਰ ਐਂ ਚੱਲੂਗਾ ਤੁਹਾਡੇ ਸਾਹਮਣੇ।
ਉੱਧਰ ਨੂੰ
ਕੁੱਤਾ ਕਹਿੰਦਾ ਮੈਨੂੰ ਤਾਂ ਜਾਣ ਦੋ ਭੈਣ।
ਖੜ ਜਾ, ਦੇਖ ਲੈਨੇ ਹੁਣ, ਦੇਖ ਲੈਨੇ
ਮੈਂ ਸੱਟ ਪੇਟ ਮਾਰੂ ਉਹਦਾ ਕੀ।
ਉਹ
ਓਏ ਫੜ ਲਾਂਗੇ ਜੇ ਬਾਹਲਾ ਲੜਨ ਲੱਗੇ।
ਇਹੋ ਜਿਹਾ ਯਾਰ ਆਹ ਸੀਲ ਰੱਖਦਾ ਗਾ, ਇਹਦਾ ਮਾਲਕ ਹੀ ਡਰੀ ਜਾਂਦਾ ਹੈ, ਇਹੀ ਡਰੀ ਜਾਂਦਾ।
ਫੜੀ ਫੜੀ ਲਵਾਂਗੇ।
ਓਏ ਇਹ ਕੀ ਪਤਾ ਚੱਲੇਗਾ ਦੇਖ।
ਉਹ ਚੋ ਕਿਹੜੀ ਕੀ ਲੈਂਦਾ ਤੁਸੀਂ ਚਕੋਰ ਕੀ ਲੈਂਦਾ ਸੀ ਜੱਗੇ ਨੇ?
ਨਾ ਬਈ ਯਾਰ ਕੁਛ ਨਹੀਂ ਹੁੰਦਾ ਯਾਰ।
ਬਟੇਰ ਨੇ ਯਾਰ ਆ ਬੈਠੇ।
ਬਟੇਰ ਲਿਆਂਦੇ ਬਟੇਰ।
ਬਟੇਰੇ, ਬਟੇਰੇ ਹਾਂ, ਇਹਨਾਂ ਨੇ ਨਾ ਬਟੇਰੇ ਲਿਆਂਦੇ ਤੁਹਾਨੂੰ ਆਪਾਂ ਨਾ ਬਟੇਰੇ ਚੈੱਕ ਕਰਾਉਣੇ ਆ ਇਹਨਾਂ ਦੇ।
ਆਏ ਇੱਧਰ ਬਟੇਰੇ ਹੈਗੇ।
ਬਾਬੇ ਆਹ ਦੇਖੋ ਇਹਨਾਂ ਨੇ ਸੈਟਅਪ ਲਾਇਆ, ਇੱਥੇ ਲਾਈਟ ਨਹੀਂ ਹੈਗੀ ਯਾਰ,
ਨਹੀਂ, ਫਲਾਸ਼ ਦਾ ਚਾਨਣ ਕਰ ਦੇਣਾ ਅੱਜ।
ਫਲੈਸ਼ ਲਾਈ ਯਾਰ। ਤੇ ਤੁਹਾਨੂੰ ਆਪਾਂ ਨਾ ਸਮਾਰ ਕੇ ਬਟੇਰੇ ਦਿਖਾਉਣੇ, ਇਹਨਾਂ ਨੇ ਨਾ ਬਟੇਰੇ ਲੈ ਕੇ ਆਇਆ, ਛੋਟੇ ਆ ਹਜੇ। ਤੇ ਆਹ ਦੇਖ ਲਓ ਬਟੇਰੇ ਆ ਬੈਠੇ ਆ, ਕਿੰਨੇ ਸੋਹਣੇ ਲੱਗਦੇ ਆ ਨਾ।
ਪੰਜ ਬਟੇਰੇ ਆ।
ਪੰਜ ਲੈਂਦੇ ਇਹਨਾਂ ਨੇ। ਬਟੇਰੇ ਬਹੁਤ ਸੋਹਣੇ ਯਾਰ ਇਹਨਾਂ ਦੇ। ਆਹ ਕਰੋ।
ਇੱਕ ਨਰ, ਚਾਰ ਨਾਰੀ।
ਇਹਦੇ ਥੱਲੇ ਕੀ ਹੋਵੇ ਕੂਈ ਆ ਇਹ?
ਕੀ?
ਆਹ ਖੁੱਲਦਾ ਗਾ?
ਇਹ ਤਾਂ ਉਵੇਂ ਕੁਛ ਨਹੀਂ, ਇਹਦੇ ਵਿੱਚ ਮੁਰਗੀ ਛੱਡੀ ਹੋਈ ਸੀ, ਹੁਣ ਉੱਧਰ ਕਰਤੀ ਮੁਰਗੀ।
ਅੱਛਾ, ਇਹਦੇ ਵਿੱਚ ਮੁਰਗੀ। ਅੱਛਾ, ਬਟੇਰੇ ਦਾ ਸੋਹਣਾ ਹੈ ਨਾ ਯਾਰ, ਬਟੇਰੇ ਦਾ ਵਧੀਆ, ਊਂ ਵਧੀਆ, ਨਾਲੇ ਠੰਡ ਤੋਂ ਬਚੇ ਹੋਇਆ ਨਾ, ਠੰਡ ਤੋਂ ਵੀ ਯਾਰ ਪੂਰੇ ਬਚੇ ਹੋਇਆ।
ਪੂਰੇ ਵਧੀਆ। ਕੈਬਨ ਦਾ ਜਗਾੜ ਲਾਤਾ,
ਹਾਂ, ਆਹ ਇਹਨਾਂ ਨੇ ਉਹ ਸਿੱਟਿਆ ਹੋਇਆ ਨਾ, ਆਹ ਲੱਕੜ ਦਾ ਸਿੱਟਿਆ ਹੋਇਆ ਓਏ।
ਲੱਕੜ ਦਾ ਪੂਰਾ ਸਿੱਟਿਆ ਹੋਇਆ।
ਇਹ ਯਾਰ ਔਖਾ ਤਾਂ ਨਹੀਂ ਕਰਦਾ ਇਹਨਾਂ ਨੂੰ ਬੈਠਣ ਉੱਠਣ ਕਰਨਾ?
ਨਹੀਂ ਨਹੀਂ, ਵਧੀਆ, ਨਾਲੇ ਗਰਮ ਹੁੰਦਾ ਇਹ,
ਕੋਈ ਊਂ ਰੱਖਣਾ ਸੀ ਸਿਰਕਾ ਸੁਰਕਾ ਜਿਹਾ ਯਾਰ।
ਨਾਲੇ ਸਾਫ ਸੂਫ ਕਰਨਾ ਵਧੀਆ, ਸਹੀ ਆ ਯਾਰ।
ਸਾਫ ਨੂੰ ਤਾਂ ਚੱਲ ਇਹਦਾ ਛੋਟਾ ਹੀ ਆ ਹਜੇ, ਕਿਹੜਾ ਕਿੰਨਾ ਕਿੰਨਾ ਗੰਦ ਪਾਉਂਦੇ ਹੋਣਗੇ।
ਨਹੀਂ, ਸਾਰਿਆਂ ਨਾਲੋਂ ਵੱਧ ਗੰਦ ਪਾਉਂਦੇ ਇਹ।
ਹੈਂ, ਉਹ ਮੁਰਗੀਆਂ ਧਰਨ ਲੱਗ ਗਈਆਂ ਅੰਡੇ ਓਏ?
ਹਾਂ ਧਰਦੀਆਂ ਬਈ,
ਕਿਹੜੀਆਂ ਧਰਦੀਆਂ? ਜਿਹੜੀਆਂ ਅਸੀਂ ਲੈ ਕੇ ਆਏ ਸੀ ਮੈਂ ਤੇ ਕਮਲ, ਉਹ ਧਰਨ ਲੱਗ ਗਈਆਂ।
ਦੋ ਧਰਦੀ ਆ, ਦੇਖੋ ਵੱਡੀ ਧਰਤੀ ਹੈਗੀ ਜਿਹੜੇ ਸਾਹਮਣੇ ਫਿਰਦੀ ਹੈਗੀ।
ਕਿਹੜੀ? ਆਹੋ, ਆਹ ਦੋ ਹੀ ਧਰਦੀਆਂ ਨੇ ਜਿਹੜੀ ਅਸੀਂ ਲੈ ਕੇ ਆਏ ਸੀ।
ਤੇ ਆਹ ਸੀ ਇਹਦੀਆਂ ਮੁਰਗੀਆਂ, ਕਰ ਲਓ ਚੈੱਕ। ਉਹ ਸੜਿਆ ਜਿਹਾ ਮੁਰਗਾ ਲੜਾਇਆ ਸੀ।
ਉਹ ਯਾਰ ਉਹ ਆਕੜ ਆ, ਉਹ ਦੇਖੀ ਓਏ।
ਆਹ ਮੁਰਗਾ ਸੇਲ ਤੇ ਆ ਯਾਰ, ਜਿਹਨੇ ਲੈਣਾ ਹੋਇਆ, ਠੀਕ ਹੈ। ਆਹ ਦੱਸ ਦਿਓ ਮੁਰਗਾ, ਕੰਡੇ ਕੁੰਡੇ ਹੈਗੇ ਤੇ
ਆਏ ਵੀ ਸੇਲ ਦੀ ਹਰਜੀਤ। ਉਹ ਦੇਖ ਹਰਜੀਤ ਬਾਈ, ਮੁਰਗਾ ਵੀ ਆ।
ਮੁਰਗਾ ਤਾਂ ਉਹੀ ਆ ਬਈ, ਦੰਦਾ ਨਾ ਬਾਂਗਾ ਤੁਹਾਡੇ ਸਾਹਮਣੇ। ਆਹ ਦੇਖ ਲਓ ਇਹਦਾ ਸੀਲ। ਮੈਂ ਕਿਹਾ ਪਤਾ ਨੀ ਉਹ ਕਿਵੇਂ ਤੁਰਦਾ ਓਏ,
ਉਹ
ਲੰਗ ਮਰ ਆਇਆ, ਸੱਟਿਆ ਹੈਗਾ
ਇਹ
ਥੱਲੇ ਮਾਰ ਚੱਕਦਾ ਹੈਗਾ
ਥੱਲੇ, ਇਹਨੇ ਥੱਲੇ ਮਾਰਿਆ, ਪੈਰ ਵੱਜਿਆ ਉਹਦਾ।
ਲੰਗ ਮਾਰਦਾ ਉਹਦੇ।
ਐ ਥੋੜੀ ਕੁਝ ਹੋ ਜੇ ਤਾਂ ਕੋਠੇ ਸਾਲਾ ਮਾਰੇ ਜਾਂਦਾ।
ਉਹੀ ਤਾਂ ਗੱਲ ਆ। ਆ ਬੱਚੇ ਜੀ ਕਿਉਂ ਉਹ ਭਜਾ ਤੇ ਆਪਾਂ ਡਰਾ ਤੇ।
ਉਹਦੇ ਕੰਡੇ
ਥੱਲੇ ਭੱਜਾ ਕੀ ਕਰਦੀ।
ਲੋ ਦੇਖ ਲਿਆ ਆਪਾਂ ਸੀਲ ਤੇ ਇਹਦੀਆਂ ਮੁਰਗੀਆਂ ਦੇਖ ਲਈਆਂ ਹਨਾ, ਤੁਹਾਨੂੰ ਦਿਖਾਤੇ ਬਟੇਰੇ ਦਿਖਾਤੇ ਅੱਜ ਦੇ ਵਲੌਗ ਦੇ ਅੰਦਰ। ਤੇ ਮੈਂ ਤਾਂ ਆਹੀ ਦੇਖਣਾ ਸੀ ਮੈਂ ਮੁਰਗਾ ਕਹੇ ਇਹਨਾਂ ਦਾ।
ਇੱਕ ਵੀ ਨਵਾਂ ਐਨੀਮਲ ਲਿਆਂਦਾ ਸੱਪ ਆਪਾਂ।
ਆ ਇਹਨਾਂ ਦਾ ਬਾਪੂ
ਆ ਬਾਬੇ ਦੇ ਦਰਸ਼ਨ ਕਰਾ ਦੇ ਉਹਨੇ।
ਬਾਬੇ ਦੇ ਤਾਂ ਪਹਿਲ ਦੇ ਆਧਾਰ ਤੇ ਕਰਾਤੀ ਸੀ। ਤੇ ਆਹ ਆਪਣਾ ਮੁਰਗਾ ਜਿਹੜਾ ਆਪਾਂ ਇਹਨਾਂ ਨੂੰ ਦੇਤਾ।
ਆ ਵਿੱਚ ਛੱਡ ਦੋ, ਖਾਂਦਾ ਹੀ ਹੋਊਗਾ ਵੀ ਖੁੱਡੇ 'ਚ।
ਹਾਂ,
ਮੁਰਗੀਆਂ ਦੀ ਹੁੰਦੀ ਆ।
ਇਹਨੂੰ ਬੇਹੋਸ਼ ਨਾ ਕਰਕੇ ਦੇਖੀ ਯਾਰ, ਜਿਹੜੀ ਧੌਣ ਜੀ ਮਰੋੜ ਕੇ ਐ ਹਿਲਾਉਂਦੇ ਜੀ ਹੁੰਦੇ ਆ।
ਐ ਨਹੀਂ ਕਰਦੇ ਹੁੰਦੇ ਉਹ, ਐ ਨਹੀਂ ਕਰਦੇ ਹੁੰਦੇ।
ਕੀ ਕੀਤਾ ਹੁਣ ਇਹਨੇ?
ਉਹ ਆਪਾਂ ਦੇਖ ਹੀ ਲੈਣਾ ਝੋਟਾ।
ਆ ਨਹੀਂ ਦਿੰਦਾ ਬਾਂਗਾ ਬੂੰਗਾ ਜੀ ਹੋਵੇ
ਆਹ ਹਰਜੀਤ ਤਾਂ ਡਰਦਾ ਹੀ ਬੜਾ ਭੈਣ।
ਇਹ।
ਉਹ ਜਿਹੜੇ ਜੇ ਬਾਬੇ ਅਸਲੀ ਸੀਲ ਹੁੰਦਾ ਨਾ, ਉਹਨੂੰ ਦੇਖ ਲੈਣਾ ਝੋਟਾ, ਉਹਨੂੰ ਤਾਂ ਉਹਨੂੰ ਲਾਇਆ ਹੁੰਦਾ ਖੂਜੇ ਇਹ ਕਣ ਕੰਡੀ ਨਹੀਂ ਹੈਗਾ ਭੈਣ ਦਾ ਮੱਠਾ।
ਸਹੀ ਗੱਲ ਆ ਯਾਰ, ਸਹੀ ਗੱਲ ਆ।
ਮੈਨੂੰ ਤਾਂ ਚਾਹ ਪੀਣ ਦਾ ਟਾਈਮ ਵੀ ਨੀ ਲੱਗਿਆ ਵਿਚਾਰੇ ਨੂੰ।
ਇਹ ਕਿੱਥੇ ਗਿੱਜਿਆ ਹੋਇਆ, ਇਹਨੂੰ ਦੇਖ ਜੇ ਹੋਈ ਬਹੁਤ ਚੁਟਕੀਆਂ ਮਾਰੀ ਜਾਂਦਾ।
ਇਹ ਤਾਂ ਗੇਜੂ ਨਹੀਂ ਉਹਨੂੰ ਵੜਦਾ ਕਰਨਾ।
ਗਿੱਜਿਆ ਨਹੀਂ ਹੋਇਆ ਨਾ,
ਆ ਮੱਝ ਦਾ ਬਣਾਣੇ।
ਆਉਂਦਿਆਂ ਸਫਾਈ ਕਰਾਇਆ ਕਰਦਾ ਉਹ ਪੀਣ ਦਾ ਟਾਈਮ ਵੀ।
ਇਹਨੂੰ ਲਾ ਨਾ ਚੁਟਕੀ ਚੁਟਕੀ ਤੇ।
ਹੁਣ ਤਾਂ ਗਾਹਾਂ ਜਾ ਕੇ ਲੱਗੂ।
ਇਹ ਜੱਗਾ ਵੀ ਸਰਾ ਲਵਾ ਤੇਰਾ ਯਾਰ।
ਸਹੀ ਆ ਫਿਰ।
ਅਸਤਰ ਜੱਗਾ ਜੱਗਾ ਅਸਤਰ।
ਠੀਕ ਹੈ, ਇਹ ਬਈ।
ਓਏ ਅਬੇ ਓਏ ਅਣਖ ਦੇਖ ਲਓ,
ਦੇਖ ਲਾ ਉਹ ਅਣਖ
ਦੇਖ ਲਓ ਅਣਖ।
ਉਹ ਬਿਸਕਾਇਆ ਹੋਇਆ ਮਾੜੇ ਦੀ ਹਵਾ ਨਹੀਂ ਕਰਦਾ ਇਹ।
ਡਰਾਇਆ ਜਿਹੇ ਜਿਹਾ ਆਪ ਉਹ ਜਿਹਾ ਮੁਰਗਾ।
ਬਈ ਜੇ ਅਸਲੀ ਸੀਲ ਹੁੰਦਾ ਨਾ, ਤੁਹਾਨੂੰ ਦਿਖਾ ਦਿੰਦਾ ਤਾਂ ਇਹ ਚ ਮਿਸ ਆ।
ਸਹੀ ਗੱਲ ਆ ਯਾਰ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿਹੋ ਜਿਹਾ ਮੁਰਗਾ, ਠੀਕ ਹੈ ਜੀ ਇਹਨਾਂ ਦਾ।
ਯਾਰ ਸੱਟ ਮੰਨ ਗਈ ਉਹ ਤਾਂ ਹਰਜੀਤ।
ਉਹ ਐਂ ਬਸ ਸੁਰਗਵਾਸ ਨਾ ਹੋ ਜੇ ਭੈਣ।
ਕਿਹੜੀ ਉਹ ਮੁਰਗੀ ਓਏ?
ਉਹਦੇ ਬਈ ਬਾਲਾ ਭੈੜੀ ਤਾੜ ਮਾਰੀ ਇਹਨੇ, ਉਹ ਤਾਂ ਮੇਰੇ ਖਿਆਲ ਜਦੋਂ ਦੀ ਉਹ ਕਰੀ ਬੈਠੀ ਆ।
ਉਹ ਬੈਠੇ ਨਾ ਮੁਰਗੇ ਨਾਲ ਯਾਰ।
ਆ ਇਹਦੇ ਕੀ ਵੱਜ ਗਿਆ ਓਏ?
ਕੱਢ ਲੈ ਕੈਮਰਾ ਫਿਰ।
ਇਹਦੇ ਲੜਾਇਆ ਸੀ ਯਾਰ ਇਹਨਾਂ ਨੇ, ਪਤਾ ਨਹੀਂ।
ਕਿਹਦੇ ਨਾਲ ਲੜਾਇਆ ਕਾਹਨੂੰ ਸੀ? ਇਹ ਉਹੀ ਹੈਗਾ, ਲੜਾਇਆ ਕਾਹਨੂੰ ਆ ਯਾਰ, ਲੜਾਇਆ ਕਿਸੇ ਨਾਲ ਨਹੀਂ।
ਕਹਿੰਦੇ ਫੁਕਰੀਆਂ ਮਾਰਨ ਦੇ ਉੱਤੇ।
ਵਜਨ ਤਾਂ ਬਹੁਤਾ ਹੈ ਨਾ ਯਾਰ ਇਹ।
ਫਿਰ ਠੋਸ ਵਜਨ ਹੁੰਦਾ ਨਾ ਇਹ ਥੋੜਾ ਜਿਹਾ, ਹੱਡ ਭਾਰਾ
ਹੱਡ ਭਾਰਾ ਹੁੰਦਾ।
ਇਹਨੂੰ ਬਾਕੀ ਬਾਤ
ਹੁੰਦਾ। ਤੇ ਲੱਤਾਂ ਦੇਖ
ਆਹੋ ਲੱਤਾਂ ਦਿਖਾ ਦੀ ਆਪਾਂ ਇਹਦੇ, ਉਹਦਾ ਨਹੀਂ ਹੈਗੀ ਪੂਰੀ ਭਾਰੀ।
ਪੌਰੀ ਵਾਰੀ ਕਿੱਥੇ ਇਹਦੇ ਤਾਂ ਆਪ ਹੀ ਕੱਢ ਲੈਂਦਾ ਮੂੰਹ।
ਹੋਰ ਕੋਈ ਕਿੱਸਾ ਇਹਦਾ ਨਵਾਂ ਪੁਰਾਣਾ?
ਕਿਵੇਂ ਕਰਦਾ?
ਛੱਡੋ ਸੀਲ।
ਉਹਦਾ ਗਲ ਗਲ ਵੜਤਾ।
ਆ ਡੱਡੂ ਵਾਂਗੂ ਲੱਗ ਗਿਆ ਕਰਨ।
ਸਹੀ ਗੱਲ ਆ, ਗਲ ਹੀ ਉਹ ਕਰਤਾ ਸੀ ਵਿਚਾਰੇ, ਗਲ ਮਰੋੜਤਾ ਸੀ।
ਕਰਤਾ ਸਰਗਵਾਸ।
ਲੋ ਬਾਬੇ, ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਵਲੌਗ? ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਠੀਕ ਹੈ ਜੀ? ਸਬਸਕ੍ਰਾਈਬ ਕਰ ਦਿਓ ਆਪਣੇ ਚੈਨਲ ਨੂੰ, ਬੈਲ ਆਈਕਨ ਆਲ ਤੇ ਕਰ ਦਿਓ। ਚੰਗਾ ਜੀ, ਮਿਲਦੇ ਹੁਣ ਆਪਾਂ ਅਗਲੇ ਵਲੌਗ ਦੇ ਅੰਦਰ। ਬਾਏ, ਸਤਿ ਸ੍ਰੀ ਅਕਾਲ।